ਚੌਥੀ ਉਦਾਸੀ ਮੱਕੇ ਦੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ, 1518 ਤੋਂ 1522 ਈਸਵੀ। ਮਾਤਾ ਪਿਤਾ ਦਾ ਅਕਾਲ ਚਲਾਣਾ। ਸ੍ਰੀ ਗੁਰੂ ਨਾਨਕ ਦੇਵ ਜੀ ਤਲਵੰਡੀ ਵਿੱਚ ਹੀ ਸਨ ਕਿ ਮਾਤਾ ਤ੍ਰਿਪਤਾ ਜੀ ਨੇ ਅੰਤਮ ਸਮਾਂ ਨੇੜੇ ਜਾਣ ਉਹਨਾਂ ਨੂੰ ਰੋਕ ਲਿਆ। ਉਹ ਹੁਣ ਰੋਜ਼ ਕੀਰਤਨ ਵਿੱਚ ਜੁੜਦੇ। ਮਾਤਾ ਕਾਲੂ ਜੀ ਨੇ ਵੀ ਇਕਬਾਲ ਕਰ ਲਿਆ ਸੀ ਕਿ ਉਹ ਨਾਨਕ ਜੀ ਨੂੰ ਜਾਣ ਨਹੀਂ ਸਕੇ। 15 ਮਾਰਚ 1519 ਈਸਵੀ ਨੂੰ ਮਾਤਾ ਜੀ ਨੇ ਰਾਜੀ ਖੁਸ਼ੀ ਗੱਲਾਂ ਬਾਤਾਂ ਕਰਦਿਆਂ ਹੋਇਆਂ ਆਪਣੇ ਸੁਪੁੱਤਰ ਤੇ ਆਪਣੇ ਪੋਤਰਿਆਂ ਦੇ ਹੱਥਾਂ ਵਿੱਚ ਪ੍ਰਾਣ ਤਿਆਗ ਦਿੱਤੇ। ਐਨ ਬੇਬੇ ਨਾਨਕੀ ਜੀ ਤੇ ਜੈ ਰਾਮ ਜੀ ਵਾਂਗ ਮਾਤਾ ਤ੍ਰਿਪਤਾ ਜੀ ਤੋਂ ਤੀਜੇ ਦਿਨ ਮਹਿਤਾ ਕਾਲੂ ਜੀ ਨੇ ਵੀ ਸਦੀਵੀ ਵਿਛੋੜਾ ਦੇ ਦਿੱਤਾ। ਪਹਿਲਾਂ ਮਾਤਾ ਜੀ ਦਾ ਤੇ ਤੀਜੇ ਦਿਨ ਪਿਤਾ ਜੀ ਦਾ ਆਪਣੇ ਹੱਥੀਂ ਸਸਕਾਰ ਕਰਕੇ ਅਸਥੀਆਂ ਰਾਵੀ ਵਿੱਚ ਪ੍ਰਵਾਹ ਕਰ ਦਿੱਤੀਆਂ ਅਤੇ ਘਰ ਦਾ ਸਾਰਾ ਸਮਾਨ ਲੋੜਵੰਦਾਂ ਨੂੰ ਵੰਡ ਦਿੱਤਾ। ਜ਼ਮੀਨ ਚਾਚੇ ਲਾਲੂ ਚੰਦ ਜੀ ਦੇ ਹਵਾਲੇ ਕਰ ਦਿੱਤੀ। ਉਪਰੰਤ ਜਲਦੀ ਹੀ ਮੱਕੇ ਵੱਲ ਨੂੰ ਚਾਲੇ ਪਾ ਦਿੱਤੇ। ਨੀਲੇ ਬਸਤਰ, ਹੱਥ ਵਿੱਚ ਆਸਾ ਤੇ ਖੱਬੇ ਪਾਸੇ ਕਿਤਾਬ ਤੇ।